ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਨਾਬਾਲਿਗ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਸਰੀਰਕ ਸ਼ੋਸ਼ਣ ਕਰਨ ਦੇ ਮਾਮਲੇ ਵਿੱਚ ਦੋ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਜਾਣਕਾਰੀ ਦਿੰਦਿਆਂ ਐਸਐਸਪੀ ਗੁਰਮੀਤ ਸਿੰਘ ਨੇ ਦੱਸਿਆ ਕਿ ਫਾਜ਼ਿਲਕਾ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਜਾ ਰਹੀ ਸਖਤ ਮੁਹਿੰਮ ਅਧੀਨ ਅਬੋਹਰ ਵਿੱਚ ਇੱਕ ਗੰਭੀਰ ਅਪਰਾਧ ਮਾਮਲੇ ਵਿੱਚ ਤੁਰੰਤ ਅਤੇ ਪ੍ਰਭਾਵਸ਼ਾਲੀ ਕਾਰਵਾਈ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਅਬੋਹਰ ਦੇ ਪਿੰਡ ਬਹਾਵਲ ਬਾਸੀ ਦੇ ਕੁਝ ਵਿਅਕਤੀਆਂ ਵੱਲੋਂ ਇੱਕ ਨਾਬਾਲਗ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਸਰੀਰਕ ਸ਼ੋਸ਼ਣ ਕੀਤਾ ਗਿਆ ਹੈ, ਜਦਕਿ ਪੀੜਤ ਨਾਬਾਲਿਗ ਲੜਕੀ ਨੂੰ ਚਾਈਲਡ ਵੈਲਫੇਅਰ ਕਮੇਟੀ ਦੀਆਂ ਹਦਾਇਤਾਂ ਮੁਤਾਬਕ ਉਦੇ ਆਵਾਸ ਆਸ਼ਰਮ ਅਬੋਹਰ ਵਿੱਚ ਸੁਰੱਖਿਅਤ ਤੌਰ ਤੇ ਰੱਖਿਆ ਗਿਆ ਹੈ। ਇਸ ਮੌਕੇ ਐਸਐਸਪੀ ਗੁਰਮੀਤ ਸਿੰਘ ਨੇ ਦੱਸਿਆ ਕਿ ਕਿਸੇ ਵੀ ਅਪਰਾਧੀ ਨੂੰ ਫਾਜ਼ਿਲਕਾ ਪੁਲਿਸ ਵੱਲੋਂ ਬਖਸ਼ਿਆ ਨਹੀਂ ਜਾਵੇਗਾ। ਜੋ ਵੀ ਸ਼ਰਾਰਤੀ ਅਨਸਰ ਕਾਨੂੰਨ ਦੀ ਉਲੰਘਣਾ ਕਰਨ ਦੀ ਕੋਸ਼ਿਸ਼ ਕਰੇਗਾ, ਉਸ ਨਾਲ ਸਖਤੀ ਨਾਲ ਨਜਿੱਠਿਆ ਜਾਵੇਗਾ।
ਸਾਨੂੰ ਇੱਕ ਸਦਰ ਅਬੋਹਰ ਏਰੀਏ ਦੇ ਵਿੱਚ ਬਾਵਲਵਾਸੀ ਪਿੰਡ ਦਾ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਹਦੇ ਵਿੱਚ ਇੱਕ ਇਹ ਇਨਫੋਰਮੇਸ਼ਨ ਸੀਗੀ ਵੀ ਇੱਕ ਲੜਕੀ ਨਾਬਾਲਗ ਹੈ, ਜਿਹਦੀ ਉਮਰ ਕਰੀਬ 13 ਕੁ ਸਾਲ ਦੀ ਹੈ, ਉਹਦੇ ਨਾਲ ਕੋਈ ਗਲਤ ਹਰਕਤ ਹੋਈ ਹੈ ਉਹਦੇ ਨਾਲ, ਜਿਸ ਨਾਲ ਉਹ ਜਿਹੜੀ ਉਹ ਪ੍ਰੈਗਨੈਂਟ ਹੋ ਗਈ ਹੈ। ਸੋ ਸਾਡੇ ਵੱਲੋਂ ਇਮੀਡੀਏਟਲੀ ਅਸੀਂ ਫਿਰ ਇਸ ਮਾਮਲੇ ਦੀ ਜਿਹੜੀ ਪੜਤਾਲ ਸ਼ੁਰੂ ਕਰ ਦਿੱਤੀ। ਇਹਦੇ ਵਿੱਚ ਜਦੋਂ ਆਪਾਂ ਜਾ ਕੇ ਫਿਰ ਸਾਡਾ ਪ੍ਰੋਸੀਜਰ ਅਡਾਪਟ ਕਰਕੇ ਜਦੋਂ ਅਸੀਂ ਉਹ ਲੜਕੀ ਤੱਕ ਪਹੁੰਚ ਕੀਤੀ, ਤਾਂ ਉਹ ਕਾਫੀ ਜ਼ਿਆਦਾ ਘਬਰਾਈ ਹੋਈ ਸੀ। ਉਹ ਆਪਣਾ ਬਿਆਨ ਵਗੈਰਾ ਦੇ ਕੇ ਨਹੀਂ ਸੀ ਰਾਜੀ। ਫਿਰ ਅਸੀਂ ਉਹਨਾਂ ਨਾਲ ਥੋੜ੍ਹਾ ਉਹਨੂੰ ਕੰਸੋਲ ਕੀਤਾ। ਜੋ ਵੀ ਫਿਰ ਉਹਨਾਂ ਲੜਕੀ ਨੇ ਬਿਆਨ ਲਿਖਾਇਆ, ਉਹਦੇ ਬਿਆਨ ਦੇ ਮੁਤਾਬਕ ਜਿਹੜਾ ਅਸੀਂ FIR ਦਰਜ ਕਰਕੇ ਤੇ ਜਿਹੜਾ ਆਰੋਪੀ ਸੀਗਾ ਉਹਨੂੰ ਅਰੈਸਟ ਕਰ ਲਿਆ। ਅੱਜ ਫਿਰ ਉਹ ਲੜਕੀ ਨੇ ਦੁਬਾਰਾ ਜਦੋਂ ਆਪਾਂ ਨੂੰ ਦੁਬਾਰਾ ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ, ਉੱਥੇ ਵੀ ਉਹਨੇ ਆਪਣਾ ਉਹਦਾ ਜਿਹੜਾ ਬਿਆਨ ਰਿਕਾਰਡ ਕੀਤਾ, ਜਿਹਦੇ ਵਿੱਚ ਉਹਨੇ ਇੱਕ ਨਾਂ ਹੋਰ ਲਿੱਤਾ ਸੀਗਾ। ਅਸੀਂ ਉਹਨੂੰ ਵੀ ਜਿਹੜਾ ਉਹਦੇ ਖਿਲਾਫ ਵੀ ਜਿਹੜਾ ਉਹ ਮੁਕੱਦਮੇ 'ਚ ਤਫਤੀਸ਼ ਦੌਰਾਨ ਹੀ ਜਿਹੜਾ ਕਾਰਵਾਈ ਕਰਦੇ ਹਾਂ। ਸੋ ਹੁਣ ਅਸੀਂ ਇਸ ਕੇਸ ਵਿੱਚ ਜਿਹੜਾ ਲੜਕੀ ਨੂੰ ਜਿਹੜਾ ਪ੍ਰੋਪਰ ਪ੍ਰੋਸੀਜਰ ਅਡਾਪਟ ਕਰਕੇ ਜਿਹੜਾ ਚਾਈਲਡ ਵੈਲਫੇਅਰ ਕਮੇਟੀ ਹੈ, ਉਹ ਮੈਂਬਰਾਂ ਨੂੰ ਨਾਲ ਲੈ ਕੇ ਜਿਹੜਾ ਇਹਨੂੰ ਅਸੀਂ ਜਿਹੜਾ ਇੱਥੇ ਜਿਹੜਾ ਉਹ ਉਦੇ ਆਵਾਸ ਅਬੋਹਰ ਹੈ, ਉਹਦੇ ਵਿੱਚ ਜਿਹੜਾ ਲੜਕੀ ਜਿਹੜੀ ਉਹ ਰਹਿੰਦੀ ਹੈ। ਸੋ ਸਾਡੇ ਵੱਲੋਂ ਜਿਹੜਾ ਇਹਦੇ ਵਿੱਚ ਇੰਸਟੈਂਟਲੀ ਜਿਹੜੀ ਜੋ ਵੀ ਸਾਡਾ ਪ੍ਰੋਸੀਜਰ ਸੀਗਾ, ਉਹਨੂੰ ਅਸੀਂ ਅਡਾਪਟ ਕਰਕੇ ਤੇ ਜਿਹੜੀ ਕਾਰਵਾਈ ਕਰਤੀ ਹੈ। ਇਹਦੇ ਵਿੱਚ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹਦੇ ਵਿੱਚ ਕੋਈ ਵੀ ਜਿਹੜੀ ਕਿਸੇ ਵੀ ਲੈਵਲ ਤੇ ਜਿਹੜੀ ਕੋਈ ਇਹਦੇ ਵਿੱਚ ਹੋਰ ਵੀ ਦੋਸ਼ੀ ਜੇ ਕੋਈ ਤਫਤੀਸ਼ ਦੇ ਦੌਰਾਨ ਪਾਇਆ ਗਿਆ ਤੇ ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਫਾਜ਼ਿਲਕਾ ਤੋਂ ਰਿਤਿਸ਼ ਕੁੱਕੜ ਦੀ ਰਿਪੋਰਟ, Punjabi Jagran.